ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਐਸਡੀਐਮ ਦਫ਼ਤਰ ਦੇ ਸਾਹਮਣੇ, ਜਿੱਥੇ ਕਿ ਕਾਂਗਰਸੀ ਕੌਂਸਲ ਆਏ ਹੋਏ ਆ ਐਸਡੀਐਮ ਸਾਹਿਬ ਦੇ ਨਾਲ ਮੁਲਾਕਾਤ ਕਰਨ। ਮੁਲਾਕਾਤ ਦਾ ਮਕਸਦ ਕੀ ਆ? ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਜੋ ਛੱਪੜ ਦੀ ਜ਼ਮੀਨ ਪਈ ਆ, ਨਗਰ ਕੌਂਸਲ ਦੀ ਜ਼ਮੀਨ ਪਈ ਆ, ਉਹਨਾਂ ਤੇ ਕੀਤੇ ਹੋਏ ਕਬਜ਼ਿਆਂ ਸੰਬੰਧੀ। ਸੋ ਐਸਡੀਐਮ ਸਾਹਿਬ ਨਾਲ ਵੀ ਗੱਲਬਾਤ ਕੀਤੀ ਆ ਅਸੀਂ, ਨਾਲ ਕੌਂਸਲਰਾਂ ਨਾਲ ਵੀ ਗੱਲਬਾਤ ਕੀਤੀ ਆ, ਜਾਣਦੇ ਆ ਉਹ ਇਸ ਵਿਸ਼ੇ ਤੇ ਉੱਤੇ ਉਹਨਾਂ ਉਹਨਾਂ ਦਾ ਕੀ।
ਕੀ ਨਾਂ ਤੁਹਾਡਾ ਜੀ?
ਸਰਪਣ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ ਜੀ?
ਅਸੀਂ ਜੀ ਆਵੇ ਮਹੱਲੇ ਤੇ, ਆਵੇ ਮਹੱਲਾ ਛੱਪੜ ਛੱਪੜ ਤੇ।
ਇਹ ਜੀ ਅੱਜ ਮੰਦਿਰ ਵਿੱਚ ਇਕੱਠੇ ਹੋਏ ਹੋ, ਗੱਲ ਕੀ ਹੋਈ ਆ?
ਮੰਦਰ ਮੰਦਰ ਵਿੱਚ ਹੀ ਇਕੱਠੇ ਅਸੀਂ ਤਾਂ ਹੋਏ ਆ, ਸਾਨੂੰ ਇਹਨਾਂ ਨੇ ਨੋਟ ਆਏ ਹੋਏ ਆ, ਉਹ ਸਾਨੂੰ ਬੁਲਾਇਆ ਇੱਥੇ ਮੈਡਮ ਨੇ, ਤਾਂ ਅਸੀਂ ਆਏ ਆ ਜੀ।
ਮੈਡਮ ਕਿਹਨਾਂ ਨੇ ਜੀ?
ਅਹ ਆਪਣੇ ਮਾਣੂਕੇ ਵਾਲੀ ਮੈਡਮ ਜੀ, ਸਰਬਜੀਤ ਜੀ।
ਐਮਐਲਏ ਮੈਡਮ ਨੇ। ਹੂੰ।
ਹਾਂਜੀ।
ਤੇ ਅੱਛਾ, ਤੇ ਹੁਣ ਤੁਹਾਨੂੰ ਕੀ ਨੋਟਿਸ ਆਇਆ ਜੀ?
ਹਾਂਜੀ, ਨੋਟ ਆਇਆ ਵੀ ਮਤਲਬ ਅਹ, ਢਾਹ ਅਸੀਂ ਦੋ ਦੋ ਦਿਨ ਦਾ ਟਾਈਮ ਦਿੱਤਾ ਵਾ ਤੇ ਵੀ ਨਹੀਂ ਫਿਰ ਢਾਹ ਦਿਆਂਗੇ ਤੇ ਤੁਸੀਂ ਆਪੇ ਦੇ ਜ਼ਿੰਮੇਵਾਰ ਆਪ ਆ।
ਤੁਸੀਂ ਕਿੰਨੇ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਜੀ?
ਅਸੀਂ ਤਾਂ ਜੀ ਬਹੁਤ ਚਿਰ ਤੋਂ ਰਹਿੰਦੇ, ਅਸੀਂ ਜੰਮੇ ਪਲੇ ਹੀ ਇੱਥੇ ਆ ਜੀ।
ਅੱਛਾ ਜੀ।
ਹਾਂਜੀ।
ਜੇ ਕੋਈ ਕਾ ਕਾਨੂੰਨੀ ਕਾਰਵਾਈ ਨਾ ਹੋਈ ਫਿਰ ਤੁਸੀਂ ਕੀ ਐਕਸ਼ਨ ਲਓਗੇ?
ਫਿਰ ਇਹ ਸਾਡੇ ਕੋਲ ਕਾਗਜ਼ ਪੱਤਰ ਹੈਗੇ ਆ ਜੀ।
ਕਾਗਜ਼ ਪੱਤਰ ਹੈਗੇ ਆ?
ਹਾਂਜੀ ਹਾਂਜੀ, ਰਜਿਸਟਰੀਆਂ ਰਜਿਸਟਰੀਆਂ ਹੈਗੀਆਂ ਬਾਹਰੇ ਘਰਾਂ ਦੀਆਂ।
ਹੂੰ।
ਹਾਂਜੀ।
ਅੱਜ ਤੁਸੀਂ ਇਹ ਦੇਖਦੇ ਹੋ ਵੀ ਮੈਡਮ ਸਾਡੇ ਨਾਲ ਕੀ ਵਾਅਦਾ ਕਰਕੇ ਜਾਂਦੇ ਆ।
ਹਾਂਜੀ, ਉਹ ਤਾਂ ਅਸੀਂ ਤਾਂ ਆਹੀ ਫਿਰ ਇਕੱਠੇ ਹੋਏ ਆ ਵੀ ਚਲੋ ਤਾਂ ਸੁਣੀਏ ਤਾਂ ਸਹੀ ਵੀ ਗੱਲਬਾਤ ਕੀ ਕਹਿ ਰਹੇ ਆ, ਠੀਕ ਹੈ ਕਿ ਨਹੀਂ?
ਹੂੰ।
ਤੇ ਚਲੋ ਸੁਣਨੀ ਵੀ ਚਾਹੀਦੀ ਆ ਸਾਨੂੰ, ਸਾਡੇ ਹੱਕ 'ਚ ਵੀ ਹੋ ਸਕਦੀ ਆ, ਠੀਕ ਹੈ ਕਿ ਨਹੀਂ?
ਠੀਕ ਹੈ।
ਜੇ ਅਸੀਂ ਨਹੀਂ ਆਉਂਦੇ ਕੋਈ ਗਲਤ ਕੰਮ ਵੀ ਹੋ ਸਕਦਾ ਸਾਡੇ ਨਾਲ।
ਠੀਕ ਹੈ ਜੀ। ਕਿੰਨੇ ਘਰ ਟੋਟਲ, ਕਿੰਨੇ ਘਰ ਹੈ ਜੀ?
ਘਰ ਅਸੀਂ ਹੋਣਗੇ ਪੰਜਾਹ ਘਰ ਦੇ ਨੇੜੇ ਹੈਗੇ ਆ ਜੀ।
ਪੰਜਾਹ ਘਰਾਂ ਦੇ ਨੇੜੇ।
ਹਾਂਜੀ।
ਨੂੰ ਪੈਣਾ ਹੀ ਪੈਣਾ, ਦੱਸਣਾ ਤਾਂ ਪੈਣਾ ਹੀ ਹੈ ਮਾੜਾ ਜਿਹਾ। ਆਪਦੇ ਦੱਸ ਦਿਓ ਵੀ ਆਹ ਗੱਲ ਹੋਈ ਹੈ, ਸਾਡੇ ਨਾਲ ਨੋਟਿਸ ਆਇਆ, ਗੱਲਬਾਤ ਆ, ਅਸੀਂ ਕਰਦੇ ਹਾਂ। ਤੁਸੀਂ ਤਾਂ ਇਹੀ ਦੱਸਣਾ ਨਾ ਵੀ ਅਸੀਂ ਇੱਦਾਂ ਕਰਕੇ ਸਾਨੂੰ ਨੋਟਿਸ ਆਏ ਆ, ਅਸੀਂ ਮੰਦਰ ਕਮੇਟੀ ਸੱਦਿਆ ਵਾ।
ਉਹ ਤੁਹਾਡੇ ਕੋਲ ਨੋਟਿਸ ਆਇਆ ਹੈਗਾ ਕਿਤੇ? ਕਾਪੀ ਕੁਪੀ ਦੇ ਨੋਟਿਸਾਂ ਦੀ ਕਾਪੀ ਕਿੱਥੇ ਹੈ?
ਹਾਂਜੀ, ਆਹੀ ਗੱਲ ਬੋਲਣੀ, ਹੋਰ ਤੁਸੀਂ ਆਪਣੇ ਹੱਕ ਲਈ ਬੋਲਣਾ।
ਫਿਰ ਆਪਾਂ ਕਰਾਏ
ਹੁਣ ਨਾ ਬੋਲੋਗੇ, ਕੱਲ੍ਹ ਨੂੰ ਫਿਰ ਬੋਲੋਗੇ।
ਆ ਫਿਰ ਫਿਰ ਸੜਕ ਤੇ ਰੌਲਾ ਪਾਉਣਾ ਉਹ ਦੋਨੇ ਅੱਧਾ ਤੇ ਪਿੱਟੋਗੇ, ਫਿਰ ਉਦੋਂ ਕਿਸੇ ਨੇ ਸੁਣਨਾ ਨਹੀਂ।
ਜਦੋਂ ਟ੍ਰੇਨਾਂ ਆ ਗਈਆਂ ਫਿਰ ਬੋਲੋਗੇ ਤੁਸੀਂ, ਮੈਨੂੰ ਲੱਗਦਾ ਉਦੋਂ ਸਾਰੇ ਬੋਲੋਗੇ ਤੁਸੀਂ ਮੇਰੇ ਹਿਸਾਬ ਨਾਲ।
ਨਹੀਂ ਨਹੀਂ ਪਹਿਲਾਂ ਚਾਰ ਸੌ ਕੱਢ ਲਓ, ਫੜ ਲਓ, ਟਾਣੇ ਨੂੰ ਕੱਢ ਲਓ।
ਜੇ ਮਤ ਮਤ ਗਲਤੀ ਹੋਊਗਾ ਨਾ ਬੋਲਿਆ ਜਾਵੇ, ਬੁਲਾ
ਬੋਲਣਾ ਕਾਹਤੇ ਪੇਪਰ ਥੋੜਾ ਹੈ ਇਹ, ਤੁਸੀਂ ਦੁਖੀ ਹੋ, ਤੁਸੀਂ ਜੋ ਮਰਜ਼ੀ ਬੋਲ ਸਕਦੇ ਹੋ।
ਚੁੱਪ ਕਰੋਗੇ ਨਾ ਸਾਡਾ ਤਾਂ ਤੁਸੀਂ ਆ ਗਿਆ ਤੁਹਾਡੇ ਨਾਲ ਆ ਇਹਨਾਂ ਕਹਿ ਸਕਦੇ ਨਾ।
ਇਹ ਤਾਂ ਤੁਸੀਂ ਦੁਖੀ ਹੋ, ਤੁਸੀਂ ਮਰਜ਼ੀ ਬੋਲੋ।
ਤੁਸੀਂ ਦੁਖੀ ਆ, ਤੁਸੀਂ ਹੱਸਣਾ, ਤੁਸੀਂ ਗੱਲ ਤਾਂ ਇਹਦਾ ਕਹਿ ਚੁੱਕੇ ਆ ਜੀ।
ਹਾਂ, ਤੁਸੀਂ ਦੱਸਣੀ ਆਪਦੇ ਦਿਲ ਦੀ ਗੱਲ ਵੀ ਭਾਈ ਆ ਇੰਨੇ ਇੰਨੇ ਸਾਲਾਂ ਤੋਂ ਰਹਿੰਦੇ ਪਏ ਅਸੀਂ।
ਮੈਂ ਤਾਂ ਬੋਲ ਦਿੰਦਾ ਵੀ ਸਾਨੂੰ ਤਾਂ ਜੀ ਮੈਂ ਨੋਟ ਆਇਆ ਵੀ ਮੈਡਮ ਨੇ ਸਾਨੂੰ ਇੱਥੇ ਬੁਲਾਇਆ, ਠੀਕ ਹੈ ਨਾ? ਬਸ ਇੰਨੀਆਂ ਗੱਲਾਂ ਬੋਲਦੇ।
ਜਿਹੜੀ ਗੱਲ ਆ ਉਹ ਤੁਸੀਂ ਦੱਸੋ ਆਪਦੀ ਵੀ ਇੰਨੇ ਸਾਲਾਂ ਤੋਂ ਅਸੀਂ ਰਹਿ ਰਹੇ ਹਾਂ।
ਤੁਸੀਂ ਪੁੱਛੋ ਯਾਰ, ਦੱਸੀ ਜਾਣਗੇ ਇੰਨੇ ਸਾਲਾਂ ਤੋਂ ਅਸੀਂ ਰਹਿ ਰਹੇ ਹਾਂ ਜੀ ਇੱਥੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਸਰਪਣ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ ਜੀ?
ਅਸੀਂ ਜੀ ਆਵੇ ਮਹੱਲੇ ਤੇ, ਆਵੇ ਮਹੱਲਾ ਛੱਪੜ ਛੱਪੜ ਤੇ।
ਆ ਫੜੋ, ਕਿਹਦਾ ਨੋਟਿਸ ਹੈ ਵੀਰੇ?
ਇੱਕ ਮਿੰਟ ਚੁੱਪ ਕਰਾ ਲਓ, ਚੁੱਪ ਕਰਾ ਲਈ ਇੱਕ ਮਿੰਟ।
ਤੇ ਜੀ ਅੱਜ ਮੰਦਿਰ ਵਿੱਚ ਇਕੱਠੇ ਹੋਏ ਹੋ, ਗੱਲ ਕੀ ਹੋਈ ਆ?
ਮੰਦਰ ਮੰਦਰ ਵਿੱਚ ਹੀ ਇਕੱਠੇ ਅਸੀਂ ਤਾਂ ਹੋਏ ਆ, ਸਾਨੂੰ ਇਹਨਾਂ ਨੇ ਨੋਟ ਆਏ ਹੋਏ ਆ, ਉਹ ਸਾਨੂੰ ਬੁਲਾਇਆ ਇੱਥੇ ਮੈਡਮ ਨੇ, ਤਾਂ ਅਸੀਂ ਆਏ ਆ।
ਮੈਡਮ ਕਿਹਨਾਂ ਨੇ ਜੀ?
ਆਪਣੇ ਮਾਣੂਕੇ ਵਾਲੇ ਮੈਡਮ ਜੀ, ਸਰਬਜੀਤ ਜੀ।
ਐਮ ਐਲ ਏ ਮੈਡਮ ਜੀ। ਹੂੰ।
ਹਾਂਜੀ
ਤੇ ਅੱਛਾ, ਤੇ ਹੁਣ ਤੁਹਾਨੂੰ ਕੀ ਨੋਟਿਸ ਆਇਆ ਜੀ?
ਹਾਂਜੀ, ਨੋਟ ਆਇਆ ਵੀ ਮਤਲਬ ਢਾਹ ਅਸੀਂ ਦੋ ਦੋ ਦਿਨ ਦਾ ਟਾਈਮ ਦਿੱਤਾ ਵਾ ਤੇ ਵੀ ਨਹੀਂ ਫਿਰ ਢਾਹ ਦਿਆਂਗੇ ਤੇ ਤੁਸੀਂ ਆਪੇ ਦੇ ਜ਼ਿੰਮੇਵਾਰ ਆਪ ਆ।
ਤੁਸੀਂ ਕਿੰਨੇ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਜੀ?
ਅਸੀਂ ਤਾਂ ਜੀ ਬਹੁਤ ਚਿਰ ਤੋਂ ਰਹਿੰਦੇ, ਅਸੀਂ ਜੰਮੇ ਪਲੇ ਹੀ ਇੱਥੇ ਆ ਜੀ।
ਅੱਛਾ ਜੀ, ਜੇ ਕੋਈ ਕਾ- ਕਾਨੂੰਨੀ ਕਾਰਵਾਈ ਨਾ ਹੋਈ ਫਿਰ ਤੁਸੀਂ ਕੀ ਐਕਸ਼ਨ ਲਓਗੇ?
ਹਾਂਜੀ, ਫਿਰ ਇਹ ਸਾਡੇ ਕੋਲ ਕਾਗਜ਼ ਪੱਤਰ ਹੈਗੇ ਆ ਜੀ।
ਕਾਗਜ਼ ਪੱਤਰ ਹੈਗੇ ਆ।
ਹਾਂਜੀ ਹਾਂਜੀ, ਰਜਿਸਟਰੀਆਂ ਰਜਿਸਟਰੀਆਂ ਹੈਗੀਆਂ ਬਾਹਰੇ ਘਰਾਂ ਦੀਆਂ।
ਹੂੰ।
ਹਾਂਜੀ
ਅੱਜ ਤੁਸੀਂ ਇਹ ਦੇਖਦੇ ਹੋ ਵੀ ਮੈਡਮ ਸਾਡੇ ਨਾਲ ਕੀ ਵਾਅਦਾ ਕਰਕੇ ਜਾਂਦੇ ਆ।
ਹਾਂਜੀ, ਉਹ ਅਸੀਂ ਤਾਂ ਆਹੀ ਫਿਰ ਇਕੱਠੇ ਹੋਏ ਆ ਵੀ ਚਲੋ ਤਾਂ ਸੁਣੀਏ ਤਾਂ ਸਹੀ ਵੀ ਗੱਲਬਾਤ ਕੀ ਕਹਿ ਰਹੇ ਆ, ਠੀਕ ਹੈ ਕਿ ਨਹੀਂ?
ਹੂੰ।
ਤੇ ਚਲੋ ਸੁਣਨੀ ਵੀ ਚਾਹੀਦੀ ਆ ਸਾਨੂੰ, ਸਾਡੇ ਹੱਕ 'ਚ ਵੀ ਹੋ ਸਕਦੀ ਆ, ਠੀਕ ਹੈ ਕਿ ਨਹੀਂ?
ਠੀਕ ਹੈ,
ਜੇ ਅਸੀਂ ਨਹੀਂ ਆਉਂਦੇ ਕੋਈ ਹੋਰ ਗਲਤ ਕੰਮ ਵੀ ਹੋ ਸਕਦਾ ਸਾਡੇ।
ਠੀਕ ਹੈ। ਕਿੰਨੇ ਘਰ ਟੋਟਲ, ਕਿੰਨੇ ਘਰ ਹੈ?
ਹੋਣਗੇ ਪੰਜਾਹ ਘਰ ਦੇ ਨੇੜੇ ਹੈਗੇ ਆ ਜੀ।
ਪੰਜਾਹ ਘਰਾਂ ਦੇ ਨੇ।
ਹਾਂਜੀ,
ਉਹ ਨੋਟਿਸ ਵਾਲੇ ਕਿੱਥੇ ਨੇ? ਨੋਟਿਸ ਵਾਲੀ ਕਿਹਦੇ ਕੋਲੇ ਆ? ਨੋਟਿਸ ਵਾਲੀ ਕਿਹਨੇ? ਆਉਣੀ ਬੰਦੇ ਕੋਲੇ ਹੱਥ ਦੇ ਵਿੱਚ।
ਉਹ ਹੀ ਹੈਗਾ ਜੀ ਫੋਨ ਹੈਗਾ ਹੈਗਾ।
ਤੁਸੀਂ ਬਾਬਾ ਜੀ ਆ ਫੜਿਓ ਫੜ
ਫੜ ਲੈ ਆਏ ਐਂ ਫੜ ਕੇ।
ਥੋੜਾ ਜਿਹਾ ਇ- ਇੱਥੋਂ ਫੜੋ ਇਹ ਬਸ, ਇਹਦੀ ਫੋਟੋ ਵੀ ਕਰ ਲਈ ਮੈਂ, ਕਲੋਜ਼ ਸ਼ੋਟ ਲੈ ਲਈ ਮੈਂ। ਫੋਟੋ ਕਰ ਲਈ ਇਹਨੇ ਖੜਿਆਂ ਨੇ। ਮੈਂ ਤਾਂ ਮੈਡਮ ਨੂੰ ਪੁੱਛ ਲਾਂ। ਇੱਕ ਮਿੰਟ, ਇੱਕ ਮਿੰਟ, ਨਾਲ ਰੱਖੀ ਵੀਡੀਓ, ਜੇ ਮੇਰੀ ਬੰਦ ਹੋ ਗਈ ਨਾ ਤੇ ਕਲੋਜ਼ ਕਰ ਲਈ ਤੁਸੀਂ।
ਇੱਕ ਮਿੰਟ ਬੋਲਦਾ, ਇੱਕ ਮਿੰਟ, ਇੱਕ ਮਿੰਟ, ਸ਼ੁਰੂ ਕਰ ਲੈਂਦੇ।
ਇੱਕ ਮਿੰਟ ਮਾਤਾ ਜੀ। ਹਾਂਜੀ ਮਾਤਾ ਜੀ, ਕੀ ਨਾਂ ਜੀ?
ਸਾਡੀ ਪੁੱਤ ਮੈਂ ਪਿਆਰ ਕੌਰ ਆ। ਸਾਡੀ ਹੱਥ ਬੰਨ੍ਹ ਕੇ ਬੇਨਤੀ, ਅਸੀਂ ਬਹੁਤ ਸਾਡੀ ਤੀਜੀ ਤੀਜੀ ਚੌਥੀ ਚੌਥੀ ਪੀੜ੍ਹੀ ਇਸੇ ਜਗ੍ਹਾ ਵਿੱਚ ਹੀ। ਅੱਜ ਸਾਡੇ ਨਾਲ ਇਸ ਗੱਲ ਕਿ ਧੱਕਾ ਹੋ ਚੱਲਿਆ। ਸਾਡੇ ਲੈਟਰਿੰਗ ਬਾਥਰੂਮ ਸਾਰੇ ਢਾਹ ਤੇ, ਮਗਰ ਬਹੁਤ ਦੇਣੇ ਸੀ, ਟੂਟੀਆਂ ਟਾਟੀਆਂ ਉਹਨਾਂ ਨੇ ਸਭ ਸਾਡੀਆਂ ਪੱਟ ਤੀਆਂ, ਦਰਖਤ ਸਾਰੇ ਪੱਟ ਪੱਟ ਸਿੱਟ ਤੇ। ਅਸੀਂ ਫਿਰ ਵੀ ਹੱਥ ਬੰਨ੍ਹ ਕੇ ਕਿਹਾ, ਕੋਈ ਨਾ ਪੁੱਤ, ਜਿੱਥੋਂ ਤੁਹਾਡਾ ਨਾਲਾ ਨਿਕਲਦਾ ਕੱਢ ਲਓ, ਅਸੀਂ ਕੁਛ ਨਹੀਂ ਗੱਲ ਕਹੀ। ਆਪ ਪੱਟ ਪੱਟ ਸਿੱਟੇ ਅਸੀਂ ਸਾਰੇ ਨਾਲ ਉਹਨਾਂ ਦੇ। ਅਸੀਂ ਕਿਹਾ ਵੀ ਚੱਲ ਇੱਥੋਂ ਤੱਕ ਨਾਲਾ ਕੱਢ ਲਓ, ਜਿਹੜੇ ਸਾਡੇ ਬਣੇ ਆ ਇਹ ਤਾਂ ਸਾਡੇ ਨਾਂ ਢਾਓ ਆ। ਹੁਣ ਸਾਡੇ ਨਾਲ ਕੱਲ ਧੱਕਾ ਹੋ ਗਿਆ, ਆ ਕੇ ਸਾਨੂੰ ਕਹਿਣ ਲੱਗ, ਸਾਡੇ ਬੰਦਾ ਕੋਈ ਨਹੀਂ ਸੀ ਘਰੇ, ਸਾਨੂੰ ਨੋਟਿਸ ਦੇ ਕੇ। ਮੈਂ ਕਿਹਾ, ਪੁੱਤ ਇਹ ਕਾਹਦੇ ਆ ਸਾਨੂੰ ਦਿੱਤੇ? ਕਹਿੰਦੇ ਸਾਈਨ ਕਰੋ, ਬਾਅਦ ਚ ਪੜਿਓ, ਸਾਡਾ ਇੰਨੇ ਕੋਲ ਟਾਈਮ ਨਹੀਂ। ਚੱਲ ਮੈਂ ਵੀ ਸਾਈਨ ਕਰਤੇ, ਮੈਂ ਅੰਗੂਠਾ ਲਾਤਾ, ਮੇਰੀ ਨੂੰਹ ਨੇ ਸਾਈਨ ਕਰਤੇ, ਸਾਡੇ ਸਾਰਿਆਂ ਨੇ ਸਾਈਨ ਕਰਤੇ। ਬਾਅਦ ਚ ਕਹਿੰਦੇ ਤੇ ਅਸੀਂ ਅਨਪੜ੍ਹ ਬੰਦੇ ਆ, ਸਾਨੂੰ ਇੰਨਾ ਪਤਾ ਨਹੀਂ ਹੈਗੀ, ਤੁਹਾਨੂੰ ਹੁਣ ਲਾਉਣ ਦਿਖਾਈਏ। ਇੰਨੇ ਇੰਨੇ ਲਾਉਣਾਂ ਦੇ ਕਾਗਜ਼ ਆ ਜਿਹੜੇ ਸਾਡੀਆਂ ਬੁੱਢੀਆਂ ਨੇ ਚੱਕ ਚੱਕ ਕੇ ਫੇਰ ਘਰ ਮਕਾਨ ਬਣਾਏ ਹੋਏ ਆ। ਇਹ ਥੋੜ੍ਹਾ ਵੀ ਹੁਣ ਸਾਡੇ ਨਾਲ ਧੱਕਾ ਹੋ ਰਿਹਾ ਵਾ ਵੀ ਇਹ ਚੱਕੋ ਢਾਓ, ਤਿੰਨਾਂ ਦਿਨਾਂ ਦਾ ਸਾਨੂੰ ਆਰਡਰ ਦੇ ਗਏ। ਸਾਡੇ ਜਵਾਕਾਂ ਨੇ ਰਾਤ ਦੀਆਂ ਰੋਟੀਆਂ ਨਹੀਂ ਖਾਧੀਆਂ, ਟੁੱਕ ਨਹੀਂ ਖਾਧਾ। ਇਹ ਥੋੜ੍ਹਾ ਸੀ ਰਾਤ ਅੱਠ ਵਜੇ ਘਰੇ ਵੜੇ, ਸੜਕਾਂ ਦੇ ਵਿੱਚ ਅਸੀਂ ਬੈਠੇ ਆ। ਥੋੜੀ ਥੋੜੀ ਮਾੜੀ ਮੋਟੀ ਬੰਦੇ ਨੂੰ ਸਹੂਲਤ ਤਾਂ ਦੇਣੀ ਚਾਹੀਦੀ ਆ।
ਐਵੇਂ ਕਹੀਏ ਅੱਗੇ ਵੀ ਢਾਉਣ ਆ ਗਏ, ਅੱਗੇ ਵੀ ਸਾਨੂੰ ਆ ਬੀਬੀ ਨੇ ਬਚਾਇਆ ਸੀ। ਐਵੇਂ ਕਹੀਏ ਮੂਹਰੇ ਹੋ ਗਈ ਸੀ ਸਾਡੇ ਅੱਗੇ, ਕਹਿੰਦੀ ਮੈਂ ਖੜੀ ਆ, ਕਾਹਨੂੰ ਕਿਹੜਾ ਕੋਈ ਢਾਉਂਦਾ। ਹੁਣ ਵੀ ਇਹਨੇ ਮੰਦਿਰ ਦੇ ਵਿੱਚ ਇਸੇ ਕਰਕੇ ਬਾਬਾ ਜੀ ਸਾਡੇ ਨਾਲ ਆ, ਬਾਬਾ ਜੀ ਨੇ ਸਾਡੀ ਬਹੁਤ ਮਦਦ ਕੀਤੀ।
ਹੂੰ
ਕਹਿੰਦਾ ਰਾਤ ਅਸੀਂ ਇਹਦੇ ਕੋਲ ਆ ਗਏ, ਕਹਿੰਦਾ ਰੋਵੋ ਨਾ ਪਿੱਟੋ ਨਾ, ਮੈਂ ਤੁਹਾਡੇ ਨਾਲ ਆ, ਮੈਂ ਮੂਹਰੇ ਖੜੂੰਗਾ ਜੀਬੀਸੀ ਦੇ, ਮੈਂ ਖੜੂੰਗਾ ਡੇਰੇ ਨੂੰ।
ਹੂੰ ਬਿਲਕੁਲ ਜੀ।
ਜੇ ਜਦੋਂ ਸਾਰੇ ਗੁਰਦੁਆਰੇ ਨਹੀਂ, ਉਹ ਪਤਾ ਕੀ ਬੋਲੇ, ਅਸੀਂ ਕਿਹਾ ਤਾਂ ਮੰਦਿਰ ਆ ਗੁਰਦੁਆਰੇ ਆ, ਕਹਿੰਦਾ ਅਸੀਂ ਕਿਹੜਾ ਤੁਹਾਨੂੰ ਪੁੱਛ ਕੇ ਸਾਨੂੰ ਪਾਏ ਗੁਰਦੁਆਰੇ ਮੰਦਿਰ, ਉਹ ਜਿਹੜੇ ਆਏ ਉਹ ਇੰਨੀ ਗੱਲ ਕਹਿ ਗਏ ਆ।
ਅੱਛਾ, ਜਿਹੜੇ ਉਹ ਆਏ ਸੀ।
ਹਾਂ, ਸਾਡੇ ਮਹੱਲੇ ਨੇ ਕਿਹਾ ਵੀ ਇਹ ਤਾਂ ਗੁਰਦੁਆਰਾ ਵਾ, ਗੁਰਦੁਆਰੇ ਨੂੰ ਕਾਹਦਾ ਨੋਸ਼ਟ ਆ? ਕਹਿੰਦਾ ਤਾਂ ਸਭ ਚੱਕੇ ਜਾਣੇ ਆ।
ਅੱਛਾ ਜੀ।
ਟਾਂਚ ਨਾਲ ਗੱਲ ਕਰਕੇ ਗਏ, ਕੱਲੇ ਕੁਝ ਕਦੇ ਨਾ ਪਾਉਂਦੇ ਸਾਨੂੰ, ਕਿ ਟਾਂਚਾ ਕਰਦੇ ਸੀ, ਇਹ ਕੋਈ ਮਤਲਬ ਥੋੜੋ ਆ।
ਹੂੰ
ਕੋਈ ਚਿਰ ਦਾ, ਕੋਈ ਸਾਨੂੰ ਦੋ ਮਹੀਨਿਆਂ ਦਾ ਚੌਂ ਮਹੀਨਿਆਂ ਦਾ ਆਰਡਰ ਦਿੰਦੇ, ਅਸੀਂ ਆਪੇ ਭੱਜ ਨਾ ਸੁਣ। ਰਾਤ ਦਾ ਸਾਨੂੰ ਐ, ਰਾਤ ਦੇ ਸਾਡੇ ਬੰਦੇ ਬੁੜੀਆਂ ਹੀ ਭੱਜੇ ਫਿਰਦੇ ਆ। ਜਵਾਕ ਵੇਖੋ ਸਾਡੇ ਰਾਤ ਦੇ ਭੁੱਖੇ ਤੱਕ ਸਕੂਲ ਨਹੀਂ ਗਏ ਗੇ। ਦੱਸ ਇੰਨੀ ਜਵਾਕਾਂ ਨੂੰ ਟੈਨਸ਼ਨ ਪੈ ਗਈ ਵੀ ਜਾਵਾਂਗੇ ਕਿੱਥੇ ਅਸੀਂ।
ਬਿਲਕੁਲ।
ਇੰਨਾ ਪੁੱਤ ਸਾਡਾ ਪੈਸਾ ਧੇਲਾ ਲੱਗਾ, ਦਿਹਾੜੀਆਂ ਲਾ ਲਾ ਕੇ ਘਰ ਬੂਹੇ ਮਾੜੇ ਮੋਟੇ ਬਣਾਏ ਆ। ਚੱਲ ਜੇ ਢਾਉਂਦੇ ਢਾਉਣ, ਸਾਨੂੰ ਪੰਜ ਪੰਜ ਛੇ ਸੱਤ ਲੱਖ ਦੇ ਇੱਕ ਪਾਸੇ ਲੈ ਦੇਣ ਤੇ ਅਸੀਂ ਉੱਠ ਖੜਦੇ ਮੁੱਲ ਲੈਣ। ਇਹਦੇ ਚ ਕਿਹੜੀ ਅਸੀਂ ਧੱਕਾ ਨਹੀਂ ਉਹਨਾਂ ਨਾਲ ਕੋਈ ਕਰਦੇਗੇ।
ਹੂੰ
ਹੁਣ ਅਸੀਂ ਕਿੱਥੇ ਦੱਸੋ ਜਾਈਏ ਤੇ ਕਿੱਥੇ ਲੈ ਕੇ ਨਿਆਣਾ?
ਬਿਲਕੁਲ ਜੀ।
ਸਾਨੂੰ ਤਾਂ ਗਰੀਬਾਂ ਨੂੰ ਕਿਸੇ ਨੇ ਕਿਰਾਏ ਤੇ ਨਹੀਂ ਬਹਿਣ ਦੇਣਾ।
ਹੂੰ
ਬਹਿਣ ਦੇਣਗੇ ਗਰੀਬਾਂ ਨੂੰ ਕਿਰਾਏ ਤੇ? ਦੱਸ ਦਿਓ ਪਹਿਲਾਂ ਮੈਨੂੰ, ਪੰਜ ਪੰਜ ਹਜ਼ਾਰ ਅਸੀਂ ਕਿੱਥੋਂ ਕਿਰਾਏ ਦਾ ਭਰ ਦਾਂਗੇ? ਆ ਵਹੁਟੀਆਂ ਵਿਚਾਰੀਆਂ ਗਈਆਂ ਪੰਜਾਂ ਪੰਜਾਂ ਘਰਾਂ ਦਾ, ਦੋ ਦੋ ਵਜੇ ਆਉਂਦੀਆਂ ਕੰਮ ਕਰਕੇ ਸੱਤਾਂ ਸੱਤਾਂ ਘਰਾਂ ਦਾ।
ਭਾਂਡੇ ਮਾਂਜਦੇ
ਫਿਰ ਦੱਸ ਦਿਓ ਹੁਣ ਸਾਡੀ ਵੇਖ ਲਓ, ਤੁਹਾਡੇ ਮੂਹਰੇ ਬੇਨਤੀ ਆ, ਤੁਸੀਂ ਕੋਈ ਪੁੱਤ ਹੱਲ ਕੱਢਣੇ ਜਾਂ ਬੀਬੀ ਨੇ ਹੱਲ ਕੱਢਣਾ ਜਾਂ ਸਾਡਾ ਮਹਾਰਾਜ ਜੀ ਬੈਠਾ
ਬੀਬੀ ਐਮਐਲਏ ਸਰਬਜੀਤ ਕੌਰ ਪੂਰਾ ਸਾਥ ਦੇ ਰਿਹਾ ਤੁਹਾਡਾ ਜੀ?
ਪੂਰਾ ਸਾਡਾ ਸਾਥ ਦੀ। ਅੱਗੇ ਵੀ ਆ ਗਏ ਸੀ, ਅੱਗੇ ਵੀ ਐਵੇਂ ਕਹਦੇ ਮੂਹਰੇ ਖੜੀ ਸੀ, ਕਹਿੰਦੀ ਢਾਵੇ ਕਿਹੜਾ ਢਾਉਂਦਾ ਵਾ।
ਹੂੰ
ਅੱਗੇ ਵੀ ਸਾਡੇ ਨੇ ਸਾਥ ਪੂਰਾ ਦਿੱਤਾ ਤੇ ਹੁਣ ਵੀ ਐਵੇਂ ਕਹਦੇ ਕਹਿੰਦੀ ਮੈਂ ਤੁਹਾਡੇ ਘਰ ਨਹੀਂ ਗਰੀਬਾਂ ਦੇ ਢਹਿਣ ਦਿੰਦੀ।
ਹੂੰ ਹੁਣ aamadmiparty ਸਰਕਾਰ ਤੋਂ ਕੀ ਆਸ ਆ ਤੁਹਾਨੂੰ?
ਹੁਣ ਆਹੀ ਆ ਸਾਨੂੰ ਢਹਿਣ ਨਾ ਦੇਵੇ, ਬਸ ਆਹੀ ਆਸ, ਹੋਰ ਸਾਨੂੰ ਕੀ ਆ।
ਆਹੀ ਆ ਵੀ ਸਾਨੂੰ ਬਸ ਢਾਹਣ ਨਾ ਜੀ। ਜਿਵੇਂ ਅਸੀਂ ਰਹਿੰਦੇ ਬਹਿੰਦੇ ਉਵੇਂ ਰਹੀਏ ਵੀ ਜੀ ਅਸੀਂ।
ਬਸ
ਸਾਡਾ ਘਰ ਬਚ ਜੇ ਬਸ।
ਵੀ ਜਿਹੜੇ ਬਣੇ ਬਣਾਏ ਘਰ ਆ ਸਾਡੇ ਉਹ ਬਚ।
ਅਸੀਂ ਤਾਂ ਕਹਿੰਦੇ ਨਾਲਾ ਕੱਢ ਲੈਣ ਜਿੱਥੋਂ ਕੱਢਦੇ ਨਾਲ। ਸਾਨੂੰ ਕਹਿੰਦੇ ਕੋਈ ਕਹਿੰਦਾ ਪਾਰਕ ਬਣ ਜਾਣੀ ਜਿਹੜੇ ਢਾਉਣ ਆਏ ਸੀ, ਕੋਈ ਕਹਿ ਦਿੰਦਾ ਤੁਹਾਡੀ ਅੱਗ ਲੱਗਦੀ, ਇਹ ਅਸੀਂ ਐ ਕਰ ਦੇਣਾ ਜੋ ਕਹਿੰਦਾ। ਸੱਚ ਤਾਂ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ।
ਇਹ ਝੂਠ ਬੋਲ ਕੇ ਸੜਕ ਕੱਢਣ ਲੱਗੇ ਸੀ, ਕਹਿੰਦੇ ਭੱਦਰਕਾਲੀ ਮੰਦਰ ਨੂੰ ਸੜਕ ਕੱਢਦੇ ਕੱਢਦੇ ਸੜਕ
ਹੁਣ ਥਾਂ ਥਾਂ ਤੇ ਮੁੰਡੇ ਲਾ ਤੇ ਮੇਰੇ ਦਿਓਰ ਦੇ ਘਰੇ ਪਾਣੀ ਵੜ ਗਿਆ, ਨਾਲੀ ਦਾ ਨਾਲ ਚੱਲ ਕੇ ਵੇਖੋ। ਹਾਰ ਕੇ ਸਾਰੇ ਬੰਦਿਆਂ ਨੇ ਸਾਡੇ ਨੇ ਮੁੰਡਾ ਜੋ ਪੱਟਿਆ ਤੇ ਘਰਾਂ ਨੂੰ ਆ ਪਏ।
ਤੇ ਘਰਾਂ ਨੂੰ ਆ ਪਏ।
ਸੀਵਰੇਜ ਸਾਰੇ ਬੰਦ ਪਏ, ਉਹਨਾਂ ਨੇ ਸਾਰੇ ਬੰਦ ਕਰਤੇ।
ਉਹ ਵੀ ਵੀਡੀਓ ਬਣਾ ਕੇ ਲਿਆਓ ਜੀ, ਜਿਹੜੇ ਉੱਥੇ ਸੀਵਰੇਜ ਆ।
ਉੱਨੀ ਤਰੀਕ ਦਾ ਨੋਟਿਸ ਕੱਢਿਆ,
ਹੁਣ ਉਲਟਾ ਆ ਵੀ ਕਹੀ ਜਾਂਦੇ ਤੁਹਾਡੇ ਮੀਟਰ ਪੱਟੇ ਜਾਣੇ, ਤੇ ਮੀਟਰਾਂ ਦਾ ਅਸੀਂ ਬਿੱਲ ਨਹੀਂ ਦਿੰਦੇ।
ਹਾਂ,
ਸਾਨੂੰ ਕਿਹੜਾ ਫ੍ਰੀ ਸਰਕਾਰ ਨੇ ਕੀਤਾ ਵਾ? ਸੱਤ ਸੱਤ ਹਜ਼ਾਰ ਬਿੱਲ ਆਉਂਦਾ ਵਾ ਤੇ ਹੁਣ ਤੁਹਾਨੂੰ ਵਿਖਾ ਦੇਣੀ ਸੱਤ ਹਜ਼ਾਰ ਬਿੱਲ ਆਇਆ ਜਿਹੜਾ ਅਸੀਂ ਭਰਨਾ, ਅਸੀਂ ਬਿੱਲ ਨਹੀਂ ਦਿੰਦੇ ਗੇ।
ਬਿਲਕੁਲ। ਹੂੰ
ਸਾਨੂੰ ਫ੍ਰੀ ਕਿਤੇ ਲਾਈਟ ਦਿੰਦੇ ਆ? ਸਾਨੂੰ ਐਡਾ ਧਮਕੀਆਂ ਦੇਈ ਜਾਂਦੇ, ਰੋਬ ਸਾਡੇ ਤੇ ਦੇਈ ਜਾਂਦੇ। ਕੀ ਗੱਲ ਆ ਜੇ ਅਸੀਂ ਗਰੀਬ ਆ? ਜੇ ਛੱਪੜ ਰੋਕ ਕੇ ਛੱਪੜ ਦੇ ਪਾਣੀ ਦੇ ਵਿੱਚੋਂ ਭਰਤ ਪਾਇਆ ਵਾ, ਅਸੀਂ ਕਿਹੜਾ ਕੋਈ ਜਾਂ ਸਾਨੂੰ ਸਰਕਾਰ ਨੇ ਭਰ ਕੇ ਦਿੱਤਾ ਜਾਂ ਇਹਨਾਂ ਨੇ ਆਪ ਇਹਨਾਂ ਨਾਲ ਮਲਬਾ ਸ਼ਹਿਰਾਂ ਚੋਂ ਚੱਕ ਚੱਕ ਕੇ ਪਾ ਲਿਆ। ਚੱਲ ਮਾੜੀਆਂ ਮੋਟੀਆਂ ਗਰੀਬ ਝੋਪੜੀਆਂ ਪਾ ਪਾ ਕੇ ਬਹਿ ਗਏ ਤੇ ਉਹਨਾਂ ਨੂੰ ਵੀ ਪੈ ਨਿਕਲੇ।
ਬਸ
ਉੱਨੀ ਤਰੀਕ ਦਾ ਨੋਟਿਸ ਕੱਢਿਆ ਤੇ ਦਿੱਤਾ ਪਹਿਲੀ ਨੂੰ ਆਣ ਕੇ ਇਹਨਾਂ ਨੇ, ਪਹਿਲੀ ਨੂੰ ਦਿੱਤਾ ਆਣ ਕੇ ਉੱਨੀ ਤਰੀਕ ਦਾ ਨੋਟਿਸ ਕੱਢਿਆ ਹੋਇਆ
ਹਾਂ, ਉਹੀ ਤਾਂ ਆਖਿਆ ਖੂਹ ਤਾਂ ਭਰੇ ਆ। ਐ ਨਹੀਂ ਨਾ, ਇਹਨਾਂ ਧੱਕਾ ਨਹੀਂ ਗਰੀਬਾਂ ਨਾਲ ਚਾਹੀਦਾ।
ਵੀ ਆ ਲੈ ਲਓ ਨੋਟਿਸ ਫੜ ਲਓ।
ਠੀਕ ਠੀਕ ਹੈ, ਠੀਕ ਹੈ,
ਹਾਂ ਠੀਕ ਆ ਪੁੱਤ, ਬਸ ਹੱਥ ਬੰਨ੍ਹ ਕੇ ਬੇਨਤੀ ਆ ਸਾਡੀ ਤਾਂ, ਬਸ ਸਾਡੇ ਗਰੀਬਾਂ ਦੇ ਘਰ ਬਚਾ ਦਿਓ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਠੀਕ ਠੀਕ ਹੈ।
ਹਾਂ।
ਜਿਹੜੇ ਮੰਗਲਗਿਰੀ ਡੇਰੇ ਦਾ ਜਿਹੜਾ ਮਸਲਾ ਉੱਠ ਕੇ ਸਾਹਮਣੇ ਆਇਆ ਜੀ, ਨਜਾਇਜ਼ ਕਬਜ਼ੇ ਦੇ ਮਾਮਲੇ ਨੂੰ ਲੈ ਕੇ ਨਗਰ ਕੌਂਸਲ ਨੇ ਨੋਟਿਸ ਜਾਰੀ ਕੀਤੇ ਆ, ਕੀ ਹੈ ਕੀ ਇਹ ਮਾਮਲਾ? ਤੁਸੀਂ ਇਸ ਗੱਲ ਦਾ ਵਿਰੋਧ ਕਰਦੇ ਹੋ ਜਾਂ ਲੋਕਾਂ ਦੇ ਨਾਲ ਕਿਵੇਂ ਹੁਣ ਖੜੋਗੇ?
ਅਸੀਂ ਲੋਕਾਂ ਦੇ ਨਾਲ ਖੜੇ ਆ, ਠੋਕ ਕੇ ਖੜੇ ਆ। ਇਹ ਜਿਹੜੇ ਡਰਾਮੇਬਾਜ਼ੀ ਕਰ ਰਹੀ ਹੈ ਸਰਕਾਰ, ਸਰਕਾਰ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਇਹ ਅਫਸਰ ਕਰ ਰਹੇ ਆ ਕਿ ਲੋਕਾਂ ਨੂੰ ਨੋਟਿਸ ਕੱਢ ਦਿਓ। ਨੋਟਿਸ ਵੀ ਤਾਂ ਪਹਿਲਾਂ ਦੇ ਕੱਢੇ ਹੋਏ ਆ ਉੱਨੀ ਤਰੀਕ ਦੇ, ਹਿਮਾਂਸ਼ੂ ਜੀ ਦੱਸਦੇ ਆ ਵਕੀਲ ਸਾਹਿਬ ਕਿ ਪੁਰਾਣੇ ਕੱਢੇ ਹੋਏ ਆ ਤੇ ਦਿੱਤੇ ਕੱਲ੍ਹ ਆ। ਪਹਿਲੀ ਗੱਲ ਤਾਂ ਜਿਹੜੇ ਉੱਨੀ ਸੌ ਸੱਤਰ ਦੀਆਂ ਰਜਿਸਟਰੀਆਂ ਹੋਈਆਂ ਹੋਈਆਂ ਤੇ ਅੱਜ ਪ੍ਰਸ਼ਾਸਨ ਨੂੰ ਚੇਤਾ ਆ ਉਰਦੂ ਵਾਲੀਆਂ, ਤੇ ਅੱਜ ਇਹ ਕਹਿੰਦੇ ਜਾਲੀ ਆ। ਅਸੀਂ ਲੋਕਾਂ ਦੇ ਜਿਹੜੇ ਘਰਾਂ ਤੇ ਜਿੱਥੇ ਵੀ ਉਹ ਬੈਠੇ ਆ, ਅਸੀਂ ਉਹਨਾਂ ਨੂੰ ਉੱਥੋਂ ਉੱਠਣ ਨਹੀਂ ਦੇਵਾਂਗੇ, ਉਹਨਾਂ ਦੇ ਨਾਲ ਖੜੇ ਆ, ਉਹਨਾਂ ਨੂੰ ਨਾ ਕੋਈ ਉਠਾ ਸਕਦਾ, ਪਹਿਲੀ ਗੱਲ। ਦੂਜੀ ਗੱਲ, ਸਾਡੇ ਪ੍ਰਧਾਨ ਜੀ ਆ ਐਮਪੀ ਸਾਹਿਬ ਰਾਜਾ ਵੜਿੰਗ ਜੀ, ਉਹ ਤੁਹਾਨੂੰ ਪਤਾ ਸੈਸ਼ਨ ਚੱਲਦਾ, ਉੱਥੇ ਗਏ ਹੋਏ ਆ। ਉਹਨਾਂ ਦੇ ਕੱਲ ਰਾਤ ਤੋਂ ਮੇਰੇ ਨਾਲ ਲਗਾਤਾਰ ਰਾਬਤਾ ਕਾਇਮ ਆ, ਉਹ ਵੀ ਆਉਣਗੇ। ਆ ਸਾਡੇ ਭਰਾ ਹਿਮਾਂਸ਼ੂ ਜੀ ਆ ਜਿਹੜੇ, ਇਹਨਾਂ ਦੇ ਸਪੈਸ਼ਲ ਇਹਨਾਂ ਦਾ ਨਾਂ ਲਿਆ ਗਿਆ ਕਿ ਹਿਮਾਂਸ਼ੂ ਦਾ ਮਾਲ ਢਾਇਆ ਜਾਊਗਾ, ਜੇ ਇਹਨਾਂ 'ਚ ਜੁਰਤ ਤਾਂ ਉੱਥੇ ਆ ਜਾਣਾ, ਅਸੀਂ ਉੱਥੇ ਚੱਲੇ ਆ। ਆਹ ਦਿਖਾਓ ਰਜਿਸਟਰੀਆਂ ਜੀ, ਇਹ ਪ੍ਰੋਪਰ ਰਜਿਸਟਰੀਆਂ ਵਾਲੇ ਰਜਿਸਟਰੀਆਂ ਹੋਈਆਂ ਹੋਈਆਂ ਇਹਨਾਂ ਦੀਆਂ, ਰਜਿਸਟਰੀਆਂ ਤੋਂ ਬਿਨਾਂ ਨਹੀਂ ਹੋਇਆ। ਇਹ ਲੋਕਾਂ ਨੂੰ ਪਤਾ ਕੀ ਆ, ਆਹ ਨਕਸ਼ੇ ਦੇਖੋ ਪਾਸ ਕੀਤੇ ਹੋਏ, ਇਹਨਾਂ ਦੇ ਰਸੀਦਾਂ ਕੱਟੀਆਂ ਹੋਈਆਂ, ਉਸ ਤੋਂ ਬਾਅਦ ਰਜਿਸਟਰੀਆਂ ਹੋਈਆਂ ਹੋਈਆਂ।
ਨਕਸ਼ੇ ਪਾਸ ਹੋਏ,
ਇਹ ਥੋੜੋ ਅੱਜ ਵੀ ਜੇ ਕੋਈ ਬੰਦਾ ਕਾਂਗਰਸ ਦਾ ਤਾਂ ਉਹਦੇ ਤੁਸੀਂ ਆ ਟੈਕਸ, ਉਸ ਤੋਂ ਬਾਅਦ ਤੁਸੀਂ ਉਹਦੇ ਵੀ ਘਰ ਢਾਹ ਦੋਗੇ, ਉਹਦੇ ਮਕਾਨ ਢਾਹ ਦੋਗੇ, ਇਹ ਜਿਹੇ ਦਬਕੇ ਦੇ ਕੇ।
ਮਤਲਬ ਇਹ ਧੱਕੇਸ਼ਾਹੀ ਹੈ।
ਇਹ ਬਦਲੇ ਦੀ ਰਾਜਨੀਤੀ ਸਮਝੋ ਤੁਸੀਂ ਜੀ ਇਹ।
ਅਸੀਂ ਇਹ ਬਦਲੇ ਵਾਲੇ ਨਹੀਂ, ਇਹ ਜਿਹੜੇ ਤੁਗਲਕੀ ਕਰਦੇ ਆ ਨਾ ਇਹ ਫਰਮਾਨ, ਇਹ ਨਾ ਪਹਿਲਾਂ ਚੱਲੇ ਆ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ। ਬੰਦਾ ਥੋੜਾ ਜਿਹਾ ਆਪਦੀ ਮਿਆਨ 'ਚ ਰਹੇ ਚੰਗਾ ਹੁੰਦਾ। ਇਸ ਕਰਕੇ ਅਸੀਂ ਥੋੜੇ ਜਿਹਾ ਨਿਮਰਤਾ ਨਾਲ ਚੱਲਦੇ ਆ ਵੀ ਆਪਣਾ ਆਪਦਾ ਭਾਈਚਾਰਾ ਵਾ। ਅਸੀਂ ਜਗਰਾਉਂ ਸ਼ਹਿਰ ਦੀ ਜਿਹੜੀ ਸਥਿਤੀ ਆ, ਅਸੀਂ ਉਹਨੂੰ ਖਰਾਬ ਨਹੀਂ ਕਰਨਾ ਚਾਹੁੰਦੇ।
ਠੀਕ
ਲੋਕਾਂ ਦੇ ਵਿੱਚ ਤੁਸੀਂ ਦੇਖਿਆ ਕਿੰਨਾ ਵਿਦਰੋਹ ਆ ਸਰਕਾਰ ਦੇ ਵਿਰੁੱਧ। ਕੱਲ ਬੀਬੀਆਂ ਨੇ ਕਿਵੇਂ ਉਲਟ, ਖਾਸ ਕਰਕੇ ਇੱਥੋਂ ਦੇ ਜਿਹੜੇ ਨੁਮਾਇੰਦੇ ਉਹਨਾਂ ਦੇ ਉਲਟ ਬੋਲੇ ਆ। ਉਹ ਇਸ ਕਰਕੇ ਬੋਲੇ ਆ ਕਿਉਂਕਿ ਇਹ ਜਿਹੜੀ ਧੱਕੇਸ਼ਾਹੀ ਆ ਨਾ, ਇਹ ਕਿਸੇ ਹੱਦ ਤੱਕ ਹੁੰਦੀ ਆ।
ਠੀਕ
ਜੇ ਤੁਹਾਡੇ ਕੋਲੇ ਪ੍ਰਮਾਤਮਾ ਨੇ ਕੋਈ ਪਾਵਰ ਬਖਸ਼ੀ ਆ ਤਾਂ ਉਹਨੂੰ ਸਿੱਧੇ ਰਾਹ ਲਾਓ, ਉਹਨੂੰ ਪੁੱਠੇ ਪਾਸੇ ਲੋਕਾਂ ਦਾ ਨਾ ਗਲ ਘੁੱਟ ਕੇ ਉਹਨਾਂ ਦਾ ਖੂਨ ਚੂਸਣ ਵਾਲੀਆਂ ਗੱਲਾਂ ਨਾ ਕਰੋ। ਪਹਿਲਾਂ ਵੀ ਇੱਥੇ ਕਈਆਂ ਨੇ ਕਬਜ਼ੇ ਕੁਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਤਾਂ ਹੋਏ ਨਹੀਂ। ਹੁਣ ਇਹ ਸਰਕਾਰ ਦੇ ਥਰੂ ਕਰਨ ਨੂੰ ਫਿਰਦੇ, ਅਸੀਂ ਹੋਣ ਨਹੀਂ ਦੇਵਾਂਗੇ, ਅਸੀਂ ਲੋਕਾਂ ਦੇ ਨਾਲ ਖੜੇ ਆ। ਤੇ ਵੜਿੰਗ ਸਾਹਿਬ ਵੀ ਦੋ ਚਾਰ ਦਿਨ ਦੇ ਵਿੱਚ ਇੱਥੇ ਦੁਬਾਰੇ ਆਉਣਗੇ ਤੇ ਉਹਨਾਂ ਨਾਲ ਵੀ ਸਾਡਾ ਰਾਬਤਾ ਕਾਇਮ ਚੱਲ ਹੋ ਰਿਹਾ ਜੀ।
ਠੀਕ। ਹਿਮਾਂਸ਼ੂ, ਤੁਸੀਂ ਵੀ ਦੱਸ ਦਿਓ।
ਜੱਗਾ ਜੀ, ਹੋਰ ਜਗ੍ਹਾ ਦੇ ਉੱਤੇ ਵੀ ਬਹੁਤ ਕਬਜ਼ੇ ਹੋਏ ਹੋਏ ਆ, ਇਕੱਲੇ ਹਿਮਾਂਸ਼ੂ ਮਲਕ ਦੇ ਏਰੀਆ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ ਜੀ?
ਇਹ ਇਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਕਿ ਸਾਡਾ ਜਿਹੜਾ ਭਰਾ ਕਾਂਗਰਸ ਦਾ ਐਮਸੀ ਆ, ਅੱਜ ਮੇਰੇ ਕੋਲ ਇੱਕ ਆਰਡਰ ਦੀ ਕਾਪੀ ਆਈ ਆ, ਮੈਂ ਤੁਹਾਨੂੰ ਵੀ ਭੇਜੀ ਆ ਬੱਬਰ ਜੀ, ਮੈਂ ਤੁਹਾਨੂੰ ਵੀ ਭੇਜ ਦਿੰਦਾ। ਉਹਦੇ ਵਿੱਚ ਤਕਰੀਬਨ ਅਠਾਈ ਅੱਠ ਦੋ ਹਜ਼ਾਰ ਤੇਈ ਦਾ ਆਰਡਰ ਕੀਤਾ ਹੋਇਆ ਕੋਈ ਇੱਥੇ ਜਿਹੜੀ ਝਾਂਸੀ ਦੀ ਰਾਣੀ ਆਪਣੀ ਮਾਤਾ, ਜਿਹੜੀ ਝਾਂਸੀ ਰਾਣੀ ਚੌਂਕ ਆ ਲਾਲਾ ਲਾਜਪਤ ਰਾਏ ਪਾਰਕ, ਉਹਦੇ ਵਿੱਚ ਚੌਦਾਂ ਦੁਕਾਨਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ
ਜੀ,
ਕਿਰਨ ਚੌਂਕ ਸਣੇ
ਚੌਂਕ।
ਸਣੇ। ਹਾਂ, ਉਹ ਮੈਂ ਆਰਡਰ
ਉਹ ਆਰਡਰ ਕਾਹਦਾ ਸੀਗਾ ਜੀ? ਆਰਡਰ ਕੀ ਕੀਤਾ ਹੋਇਆ ਸੀਗਾ
F I R
ਤੁਹਾਨੂੰ ਭੇਜਤਾ ਜੀ।
ਜੀ?
ਵਿਜੀਲੈਂਸ ਆ ਜਿਹੜੀ, ਵਿਜੀਲੈਂਸ ਡਿਪਾਰਟ ਡਿਪਾਰਟਮੈਂਟ ਨੇ ਭੇਜਿਆ, ਉਹ ਇਹਨਾਂ ਨੂੰ ਭੇਜਿਆ ਹੋਇਆ ਕਿ ਐਫ ਆਈ ਆਰ ਉਹਨਾਂ ਤੇ ਕੱਟੀ ਜਾਵੇ ਤੇ ਉਹਦਾ ਕਬਜ਼ਾ ਛੁਡਾਇਆ ਜਾਵੇ।
for lodging F I R.
ਵੀਹ ਅੱਠ ਤੇਈ, ਕਿੰਨਾ ਸਾਲ ਹੋਣ ਵਾਲਾ, ਤੇ ਉਹ ਤਾਂ ਹਜੇ ਤੱਕ ਇਹਨਾਂ ਨੇ ਕੀਤਾ ਨਹੀਂ। ਤੇ ਜਿਹੜੇ ਗਰੀਬ ਬੰਦੇ ਆਪਦੇ ਘਰਾਂ ਦੇ ਵਿੱਚ ਬਸ ਰਹੇ ਆ, ਉਹਨਾਂ ਨੂੰ ਉਠਾਉਣ ਦੀਆਂ ਗੱਲਾਂ ਕਰਦੇ ਆ। ਸਾਡੇ ਹਿਮਾਂਸ਼ੂ ਤੇ ਪਹਿਲਾਂ ਵੀ ਪਰਚਾ ਕਰਾਉਣ ਦੇ ਨੂੰ ਕਿੰਨੇ ਦਬਾਅ ਪਾਏ ਆ। ਅਸੀਂ ਥੋੜਾ ਜਿਹਾ ਨਿਮਰਤਾ 'ਚ ਰਹਿੰਦੇ ਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਾਂ ਤਾਂ ਸਿੱਧੀ ਲੜਾਈ ਹੋਵੇ ਉਹ ਤੋਂ ਬਾਅਦ ਆਪਾਂ ਲੜ ਲੈਂਦੇ ਆ। ਇਹ ਜਿਹੜੇ ਟੇਢੀ ਉਂਗਲੀ ਦੇ ਨਾਲ ਨਾ ਘਿਓ ਕੱਢਣ ਦੀ ਕੋਸ਼ਿਸ਼ ਕਰਦੇ ਆ, ਅਸੀਂ ਕੱਢਣ ਨਹੀਂ ਦੇਣੀ।
ਠੀਕ।
Thank you ਜੀ।
ਸਰਕਾਰ ਦੇ ਚਹੇਤੇ ਬੰਦੇ ਹੋ ਸਕਦੇ ਜੀ ਉਹ?
ਬਿਲਕੁਲ ਚਹੇਤੇ ਆ ਜੀ, ਸਰਕਾਰ ਆਪ ਆ ਵਿੱਚ ਇਨਵੋਲਵ, ਸਰਕਾਰ ਦੇ ਚਹੇਤੇ ਹੀ ਆ।
ਆਹੀ ਸਵੇਰੇ ਜਾ ਕੇ ਨੋਟਿਸ ਫੜ ਲਏ ਉਹਨਾਂ ਤੋਂ।
ਸਰਕਾਰ ਕੋਲੇ ਇੱਕ ਪਾਸੇ ਤਾਂ ਤੁਸੀਂ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਇਹ ਇਲੀਗਲ ਮਕਾਨ ਬਣਾਏ ਹੋਏ ਆ, ਦੂਜੇ ਪਾਸੇ ਸਰਕਾਰ ਦੇ ਨੁਮਾਇੰਦੇ ਕੋਲੇ ਕੀ ਪਾਵਰ ਆ ਵੀ ਉਹ ਜਾ ਕੇ ਕਹਿੰਦੀ ਤੁਹਾਨੂੰ ਉਠਾ ਨਹੀਂ ਸਕਦੀ ਕੋਈ, ਮੈਂ ਬੈਠੀ ਆ ਨਾਲ, ਜੇ ਮੈਂ ਬਿਠਾਉਂਗੀ ਤੁਹਾਨੂੰ। ਉਹਦੇ ਕੋਲੇ ਕਿਹਨੇ ਪਾਵਰ ਦਿੱਤੀ ਆ? ਇਹ ਲੋਕਾਂ ਨੂੰ ਗੁੰਮਰਾਹ ਨਾ ਕਰੋ। ਅਸੀਂ ਆਪ ਦਾ ਜਿਹੜਾ ਮੂੰਹ ਹਜੇ ਬੰਦ ਰੱਖਿਆ ਹੋਇਆ, ਸਾਡੇ ਮੂੰਹ ਨਾ ਖੁਲਾਓ। ਸ਼ੁਕਰੀਆ।
ਹਿਮਾਂਸ਼ੂ, ਤੁਸੀਂ ਦੱਸਿਓ ਯਾਰ, ਆਪਾਂ ਨਾ ਨਿਊਜ਼ ਮੁੱਦੇ ਦੀ ਗੱਲ ਕਰੀਓ ਅੱਜ ਦੀ
ਹਿਮਾਂਸ਼ੂ ਜੀ, ਕੀ ਕਹਿਣਾ ਚਾਹੁੰਦੇ ਜੀ ਇਸ ਵਿਸ਼ੇ ਤੇ?
ਬਿਲਕੁਲ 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 ਮੈਂ ਦੱਸਦਾ ਸਾਰੀ ਗੱਲ, ਮੈਂ ਉਹੀ ਦੱਸਦਾ ਨਾ ਕੱਲ
ਵੀ ਇਹ ਨੋਟਿਸ ਆ ਜਿਹੜੇ ਆਏ ਆ, ਇਹ ਉੱਨੀ ਤਰੀਕ ਦੇ ਕੱਟੇ ਹੋਏ ਆ।
ਮੇਸ਼ੀ ਇੱਧਰ ਆਇਆ।
ਨਿਸ਼ੀ ਮਗਰ ਆ ਜੀ, ਤੁਸੀਂ ਤੁਸੀਂ ਮਗਰ ਹੋ ਜੀ, ਉਹ ਵੀ ਮਗਰ ਆ ਜੀ।
ਮੇਰਾ ਤੇ ਮੇਰਾ ਤੇ ਮੇਚੀ
Thank you ਵੀਰੇ।
ਹਾਂ, ਇੱਕ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਸੈਕਿੰਡ, ਇੱਕ ਸੈਕਿੰਡ।
ਜੀ ਦਾ।
ਆ ਮਾਈਕ ਫੜੋ ਜੀ।
ਵੈਸੇ ਵਾਰਡਬੰਦੀ ਤੇ ਮੈਂ ਜ਼ਿਆਦਾ ਯਕੀਨ ਨਹੀਂ ਕਰਦਾ, ਕਿਉਂਕਿ ਵਾਰਡ ਮੇਰਾ ਨਹੀਂ, ਵਾਰਡ ਜੱਸੀ ਜੀ ਦਾ ਵੀ ਆ, ਬੌਬੀ ਜੀ ਦਾ ਵੀ ਆ, ਕਿਉਂਕਿ ਕੋਈ ਲੋਕ ਇਹਨਾਂ ਦੇ ਘਰਾਂ 'ਚ ਵੀ ਕੰਮ ਕਰਦੇ ਆ, ਮਜ਼ਦੂਰ ਲੋਕ ਨੇ। ਮੇਛੀ ਜੀ ਦਾ ਵੀ ਵਾਰਡ ਆ, ਤੇ ਜੇ ਜੱਗਾ ਜੀ ਵੀ ਆ ਗਏ ਤਾਂ ਉਹਨਾਂ ਦਾ ਵੀ ਵਾਰਡ ਆ। ਇਹ ਕਾਂਗਰਸੀ ਕਾਉਂਸਲਰ ਆ।
ਮਤਲਬ ਸਾਰੇ ਤੁਸੀਂ ਕਾਂਗਰਸੀ ਕੌਂਸਲਰ ਹੋ ਜਿਨ੍ਹਾਂ ਦੇ ਵਾਰਡ ਨੂੰ ਜਾਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ?
ਟਾਰਗੇਟ ਮੇਰੇ ਤੇ ਪਹਿਲਾਂ ਵੀ ਤੁਹਾਨੂੰ ਪਤਾ ਇਹਨਾਂ ਨੇ ਇੱਕ ਬਿਜਲੀ ਵਾਲਾ ਕਰਵਾਇਆ ਸੀ ਡੇਢ ਤੋਂ ਦੋ ਲੱਖ ਦਾ ਜੁਰਮਾਨਾ। ਹੁਣ ਮੈਨੂੰ ਥ੍ਰੈਟ ਕਾਲਸ ਵੀ ਆਉਂਦੀਆਂ ਐਮਐਲਏ ਵੱਲੋਂ। ਮੈਂ ਮੈਂ ਇਹਦੀ ਬਕਾਇਦਾ ਐਪਲੀਕੇਸ਼ਨ SSP ਸਾਹਿਬ ਨੂੰ ਵੀ ਦਊਂਗਾ। ਕੱਲ ਨੂੰ ਮੇਰੀ ਜਾਨ ਮਾਲ ਨੂੰ ਕੋਈ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਐਮਐਲਏ ਸਰਬਜੀਤ ਕੌਰ ਮਾਣੂਕੇ ਆ। ਠੀਕ ਹੈ ਜੀ।
ਕਾਹਦੀ ਕਾਲ ਆ ਰਹੀ ਹੈ ਜੀ?
ਮੈਨੂੰ ਬਹੁਤ ਥ੍ਰੈਟ ਕਾਲਸ ਆਉਂਦੀਆਂ, ਮੇਰੀ ਕੱਲ ਨੂੰ ਜਾਨ ਮਾਲ ਦਾ ਨੁਕਸਾਨ ਹੋਇਆ ਤੇ ਇਹ ਜ਼ਿੰਮੇਵਾਰ ਆ। ਬਸ ਹੁਣ ਮੇਰੀ ਹੁਣ ਪ੍ਰਾਪਰਟੀ ਪ੍ਰਾਪਰਟੀ ਮੈਨੂੰ ਇਕੱਲੇ ਨੂੰ ਨੋਟਿਸ ਨਹੀਂ ਆਇਆ, ਨੋਟਿਸ ਆਇਆ ਸਾਰਿਆਂ ਨੂੰ ਜਿਨ੍ਹਾਂ ਕੋਲੇ ਉੱਨੀ ਸੌ ਸੱਤਰ ਸੱਤਰ ਸੱਠ ਸੱਠ ਦੀਆਂ ਰਜਿਸਟਰੀਆਂ, ਉਰਦੂ ਵਾਲੀਆਂ ਰਜਿਸਟਰੀਆਂ ਤੁਹਾਨੂੰ ਮੈਂ ਸ਼ੋਅ ਕਰ ਸਕਦਾ।
ਤੇ ਹੁਣ ਹੁਣ ਤੁਹਾਡੀ ਪ੍ਰਾਪਰਟੀ ਦੇ ਸਮੇਤ
ਮੇਰੇ ਕੋਲੇ ਉਰਦੂ ਵਾਲੀਆਂ ਰਜਿਸਟਰੀਆਂ ਵੀ ਹੈਗੀਆਂ।
ਤੇ ਉਰਦੂ ਵਾਲੀਆਂ ਰਜਿਸਟਰੀਆਂ ਮਤਲਬ ਸੱਤਰ ਸੱਠ ਸੱਠ ਸੰਨ ਦੀਆਂ ਰਜਿਸਟਰੀਆਂ ਹੋਈਆਂ ਹੋਈਆਂ। ਕੁਝ ਇਹੋ ਜਿਹੇ ਘਰ ਮਤਲਬ ਜਿਨ੍ਹਾਂ ਕੋਲੇ ਹੈਗੇ ਆ, ਉਹਨਾਂ ਨੂੰ ਨੋਟਿਸ ਕੱਢਣ ਦਾ ਕੋਈ ਤੁੱਕ ਨਹੀਂ ਬਣਦਾ। ਮੇਰੇ ਕੋਲੇ ਜਿਹੜੀ ਮੇਰੀ ਸਵੇਰੇ ਅੱਜ ਇਹ ਸਿਆਸਤ ਦੀਆਂ ਜਿਹੜੀਆਂ ਰੋਟੀਆਂ ਸੇਕੀਆਂ ਗਈਆਂ ਨਾ, ਅੱਜ ਸਵੇਰੇ ਐਮਐਲਏ ਸਾਹਿਬ ਸਾਹਿਬਾ ਦਾ ਕੀ ਕਹਿਣਾ ਸੀਗਾ ਮੇਰੇ ਜਿਹੜੇ ਲੋਕਾਂ ਨੂੰ, ਤੁਹਾਡੇ ਨੋਟਿਸ ਤੁਹਾਨੂੰ ਕੁਝ ਨਹੀਂ ਹੁੰਦਾ। ਕਹਿੰਦੀ ਜਿਹੜੇ ਇੱਥੇ ਵੱਡੇ ਵੱਡੇ ਮਾਲ ਬਣੇ ਆ ਨਾ, ਮੈਂ ਉਹ ਢਾਉਣੇ ਆ। ਉਹ ਸਿਰਫ ਵੱਡੀ ਮਾਲ ਵਾਲੀ ਬਿਲਡਿੰਗ ਜੇ ਮੇਰੀ ਚੁੱਭਦੀ ਆ ਤੈਨੂੰ, ਤੂੰ ਮੇਰੇ ਨਾਲ, ਮੈਂ ਕਹਿੰਦਾ ਤੂੰ ਇਹਨਾਂ ਲੋਕਾਂ ਨੂੰ ਛੱਡ ਯਾਰ, ਢਾਹ ਮੇਰਾ ਇਕੱਲੇ ਦਾ ਢਾਹ। ਮੇਰੇ ਕੋਲ ਇੱਕ ਮਿੰਟ, ਜਿਹੜੀ ਉਹ ਪ੍ਰਾਪਰਟੀ ਆ, ਇੱਕ ਪ੍ਰਾਪਰਟੀ ਮੇਰੇ ਮਦਰ ਦੇ ਨਾਮ ਤੇ ਆ, ਸ਼੍ਰੀਮਤੀ ਅਨੀਤਾ ਰਾਣੀ ਜੀ ਦੇ ਨਾਮ ਤੇ। ਦੂਸਰੀ ਪ੍ਰਾਪਰਟੀ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਆ, ਸ਼੍ਰੀ
ਲੈ ਕੇ ਆਏ ਆ। ਤੁਸੀਂ ਕੱਲੇ ਕੱਲੇ ਨੇ ਆਪਦਾ ਆਬਜੈਕਸ਼ਨ ਲਿਖ ਕੇ ਦੇਣਾ ਜਿਹਨੂੰ ਨੋਟਿਸ ਆਏ ਆ।
ਠੀਕ ਹੈ, ਤੁਸੀਂ ਕਿਹਨੂੰ ਵਾਪਸ ਦੇ ਦਿਓ?
ਕੱਲਾ ਕੱਲਾ ਆਬਜੈਕਸ਼ਨ ਲਿਖ ਕੇ ਇਹਨੂੰ ਹਿਮਾਂਸ਼ੂ ਨੂੰ ਦੇ ਦੇਣਾ। ਠੀਕ ਹੈ ਜੀ।
ਆਪਣੀਆਂ ਰਜਿਸਟਰੀਆਂ ਨਾਲ ਲਾ ਕੇ।
ਰਜਿਸਟਰੀਆਂ ਦੀਆਂ ਕਾਪੀਆਂ ਲਾਉਣੀਆਂ, ਰਜਿਸਟਰੀ ਨਹੀਂ ਲਾਉਣੀ। ਸਾਂਭ ਕੇ ਰੱਖੋ। ਆ ਲਗਾ ਦਿਓ ਵੀਰੇ ਇਹਨਾਂ ਨੂੰ। ਆ ਗੱਡੀ ਲੰਘਣ ਦੋ। ਆਹੋ ਜੀ ਵੀਰੇ, ਲਗਾ ਦਿਓ ਵੀਰੇ।
ਇਕੱਠ ਹੋਇਆ ਸੀਗਾ ਮੰਗਲਗਿਰੀ ਡੇਰੇ ਦੇ ਨਾਲ ਜਿਹੜਾ ਏਰੀਆ ਸਾਰਾ ਮਹੱਲਾ ਹੈਗਾ, ਤਕਰੀਬਨ ਪੰਜਾਹ ਕੁ ਘਰ ਹੈਗੇ ਆ, ਵੀ ਉਹਨਾਂ ਨੂੰ ਢਾਉਣ ਦੇ ਆਰਡਰ ਨਗਰ ਕੌਂਸਲ ਵੱਲੋਂ ਜਾਰੀ ਹੋਇਆ। ਸਰ, ਇਹ ਕੀ ਮਾਮਲਾ ਇਹ, ਮਤਲਬ ਵੀ ਉਹ ਨਜਾਇਜ਼ ਬਣਿਆ ਹੋਇਆ ਸਾਰਾ ਕੁਝ ਜੀ?
ਇਹ ਜੀ ਇਹ ਇੱਕ ਇੱਥੇ ਜਿਹੜਾ ਛੱਪੜ ਹੈ ਪੁਰਾਣਾ, ਉਹਦੇ ਨੇੜੇ ਇੱਕ ਮੰਦਿਰ ਪਹਿਲਾਂ ਤਾਂ ਸ਼ੁਰੂਆਤ ਹੋਈ ਸੀ ਬਹੁਤ ਥੋੜ੍ਹਾ ਏਰੀਏ ਤੋਂ, ਉਹ ਵੱਧਦਾ ਵੱਧਦਾ ਕਾਫੀ ਪਿੱਛੇ ਤੱਕ ਚਲਾ ਗਿਆ। ਉਹਨਾਂ ਦੇ ਜਿਹੜੇ ਪ੍ਰਧਾਨ ਨੇ ਪ੍ਰਾਸ਼ਰਦੇਵ ਸ਼ਰਮਾ ਜੀ, ਉਹਨਾਂ ਨੇ ਇੱਕ ਐਨ ਜੀ ਟੀ ਦੇ ਵਿੱਚ ਅਪੀਲ ਪਾਤੀ ਹੈ, ਐਪਲੀਕੇਸ਼ਨ ਦਿੱਤੀ ਹੋਈ ਹੈ ਕਿ ਇੱਥੇ ਸਫਾਈ ਨਹੀਂ ਹੋ ਰਹੀ ਤੇ ਇਹਨੂੰ ਸਫਾਈ ਕਰਾਈ ਜਾਏ, ਸਾਰਾ ਛੱਪੜ ਸਾਫ਼ ਕਰਾਇਆ ਜਾਏ, ਸ਼ਹਿਰ ਦਾ ਜਿਹੜਾ ਗੰਦਾ ਪਾਣੀ ਦੀ ਨਿਕਾਸੀ ਦਾ ਕੁਝ ਕੀਤਾ ਜਾਏ। ਚਲੋ ਕਾਫੀ ਕੁਛ ਹੈ, ਚੰਗੀਆਂ ਚੀਜ਼ਾਂ ਵੀ ਨੇ ਉਸ ਪਟੀਸ਼ਨ 'ਚ, ਬਟ ਉਹਦੇ ਵਿੱਚ ਜਿਹੜੇ ਮਾਨਯੋਗ ਐਨ ਜੀ ਟੀ ਵੱਲੋਂ ਇਹ ਨਿਰਦੇਸ਼ ਹੋਏ ਸੀਗੇ ਕਿ ਇਹਨੂੰ ਇਮੀਡੀਏਟਲੀ ਕੀਤਾ ਜਾਏ। ਉਹਨੂੰ ਫਿਰ ਖਾਲੀ ਕਰਨ ਲਈ ਉਹ ਉਹਨਾਂ ਨੇ ਸੀਗਾ ਵੀ ਕਿਹੜੀਆਂ ਦਿੱਕਤਾਂ ਨੇ, ਕੀ ਹੈ, ਸਾਨੂੰ ਦੱਸੀਆਂ ਜਾਣ। ਉਹਦੇ 'ਚ ਅਸੀਂ ਦੱਸਿਆ ਸੀਗਾ ਵੀ ਇਹਦਾ ਕਾਫੀ ਹਿੱਸਾ ਇਨਕਰੋਚ ਹੋਇਆ ਦਾ, ਇਨਕਰੋਚਮੈਂਟ ਦੇ ਵਿੱਚ ਮੰਦਿਰ ਮੇਜਰ ਚੰਕ ਹੈ। ਬਾਅਦ 'ਚ ਅਸੀਂ ਜਦੋਂ ਡਿਟੇਲ ਦੇਖੀ, ਨਿਸ਼ਾਨਦੇਹੀ ਕਰਾਈ ਤੇ ਥੋੜ੍ਹੇ ਘਰ ਵੀ ਉਹ 'ਚ ਨਿਕਲੇ ਨੇ। ਤੋ ਉਸ ਸੰਬੰਧੀ ਇਹ ਹੈ ਕਿ ਸਾਨੂੰ ਇਹ ਨਿਰਦੇਸ਼ ਹੋਏ ਨੇ ਕਿ ਸਾਰਾ ਖਾਲੀ ਕਰਾ ਕੇ ਉਹਨੂੰ ਸਫਾਈ ਕਰਾਈ ਜਾਏ ਤੇ ਤਾਂ ਕਿ ਦਿੱਕਤ ਨਾ ਆਏ। ਤੇ ਜਿਹੜੇ ਪਟੀਸ਼ਨਰ ਨੇ ਪ੍ਰਾਸ਼ਰਦੇਵ ਸ਼ਰਮਾ ਜੀ, ਇਹ ਉਹ ਕਾਫੀ ਜ਼ਿਆਦਾ ਅਗਰੈਸਿਵਲੀ ਉਹਨੂੰ ਡੀਲ ਕਰ ਰਹੇ ਸੀਗੇ ਕਿ ਵੀ ਇਹ ਬਿਲਕੁਲ ਇਹਨਾਂ ਦੇ ਵੱਲੋਂ ਕੋਈ ਕੰਮ ਨਹੀਂ ਹੋਇਆ। ਉਹ ਜਿਸ ਦੇ ਚੱਕਰ 'ਚ ਸਾਨੂੰ ਇਹ ਵਾਲੇ ਆਰਡਰਸ ਹੋਏ ਨੇ ਤੇ ਤਾਂ ਅਸੀਂ ਫਿਰ ਸਾਰਾ ਆਇਡੈਂਟੀਫਾਈ ਕਰਕੇ ਹੁਣ ਜਿਹੜੇ ਨੋਟਿਸਿਸ ਕੀਤੇ ਆ ਉਹ ਉੱਥੇ ਹੀ ਕੀਤੇ ਆ, ਉਹਨਾਂ ਘਰਾਂ ਨੂੰ ਹੀ ਕੀਤੇ ਆ ਜਿਹੜੇ ਘਰ ਨਗਰ ਕੌਂਸਲ ਦੀ ਜ਼ਮੀਨ ਦੇ ਵਿੱਚ ਨੇ, ਜਿਹੜਾ ਜਿਹੜਾ ਸਟਰਕਚਰ ਨਗਰ ਕੌਂਸਲ ਦੀ ਜ਼ਮੀਨ ਦੇ ਵਿੱਚ ਹੈ। ਤਾਂ ਉਸ ਸੰਬੰਧੀ ਨੋਟਿਸ ਕੀਤੇ ਸੀ। ਹਜੇ ਇਹ ਢਾਣ ਨਹੀਂ ਗਏ ਸੀਗੇ ਅੱਜ, ਹਜੇ ਤਾਂ ਉਹਨਾਂ ਨੂੰ ਨੋਟਿਸ ਸਰਵ ਹੋਏ ਨੇ, ਹਜੇ ਤਾਂ ਲੋਕਾਂ ਤੋਂ ਆਬਜੈਕਸ਼ਨਸ ਰਿਸੀਵ ਕਰ ਰਹੇ ਹਾਂ। ਜੇ ਆਬਜੈਕਸ਼ਨ ਇਹ ਵੀ ਹੋ ਸਕਦਾ ਹੈ ਕਈ ਵਾਰ ਕੋਈ ਰਿਕਾਰਡ 'ਚ ਕਮੀ ਪੇਸ਼ੀ ਹੁੰਦੀ ਹੈ ਕਿਸੇ ਦੀ, ਜੇ ਕੋਈ ਲੀਗਲ ਸਟਰਕਚਰ ਹੈਗਾ ਤੇ ਅਸੀਂ ਉਹਨੂੰ ਕਿਉਂ ਢਾਵਾਂਗੇ ਜੀ?
ਜੀ ਜੀ।
ਪਰ ਜਿਹੜਾ ਇਲੀਗਲ ਸਟਰਕਚਰ ਹੈ, ਸਾਡੇ ਸਰਕਾਰ ਦੀ ਜਗ੍ਹਾ 'ਚ ਬਣਿਆ, ਉਹ ਤਾਂ ਫਿਰ ਢਾਵਾਂਗੇ। ਠੀਕ ਹੈ ਜੀ। ਦੂਜਾ ਇੱਕ ਉਹਦੇ 'ਚ ਇਹ ਸਟੈਪ ਹੈ ਜਿਹੜਾ ਪਿੱਛੇ ਛੱਪੜ ਦੀ ਸਫਾਈ ਦਾ, ਉਹ ਤਾਂ ਇਨ ਐਨੀ ਕੇਸ ਅਸੀਂ ਕਰਾਣੀ ਹੀ ਹੈ। ਅਸੀਂ ਤਾਂ ਇੱਕ ਅਪਰੋਚ ਭਾਲਦੇ ਹਾਂ ਕਿ ਪ੍ਰੋਪਰ ਢੰਗ ਨਾਲ ਉਹ ਸਾਰਾ ਸਾਫ਼ ਹੋ ਜਾਏ। ਤੋ ਹਜੇ ਲੋਕਾਂ ਨੂੰ ਵੀ ਇੰਨਾ ਪੈਨਿਕ 'ਚ ਨਹੀਂ ਜਾਣਾ ਚਾਹੀਦਾ ਜਿੰਨਾ ਅੱਜ ਇਕੱਠ ਹੋਇਆ, ਉੱਥੇ ਰੌਲਾ ਹੋਇਆ, ਲਾਅ ਐਂਡ ਆਰਡਰ ਸਿਚੁਏਸ਼ਨ ਬਣੀ ਹੈ, ਤੋ ਉਹ ਸਾਡੇ ਮੱਦੇਨਜ਼ਰ ਹੈਗੀ ਹੈ। ਤੋ ਆਪਾਂ ਪਰ ਇੱਕ ਤਰਫਾ ਕਾਰਵਾਈ ਆਪਾਂ ਨਹੀਂ ਕਰ ਸਕਦੇ, ਉਹ ਮੈਂ ਵੀ ਸਮਝਦਾ।
ਜੀ।
ਇਹ ਤਾਂ ਹੀ ਇਹਨਾਂ ਨੂੰ ਕਿਹਾ ਸੀਗਾ ਕਿ ਜਿਹੜੇ ਵੀ ਲੋਕ ਕੋਈ ਇੱਥੇ ਆਬਜੈਕਸ਼ਨ ਦਿੰਦੇ ਆ, ਉਹ ਇੱਕ ਵਾਰ ਲੈ ਲਓ, ਫਿਰ ਉਹਦੀ ਅਸੀਂ ਤਫਤੀਸ਼ ਕਰਾਂਗੇ ਜੀ।
ਜੀ ਆਫਟਰ ਵੈਰੀਫਿਕੇਸ਼ਨ, ਮਤਲਬ ਜੇ ਉੱਥੇ ਕੋਈ ਇਨਕਰੋਚਮੈਂਟ ਮਿਲੀ ਤਾਂ ਫਿਰ ਉਸ ਨੂੰ?
ਬਿਲ- ਬਿਲਕੁਲ ਜੀ, ਸਾਨੂੰ ਢਾਣੀ ਚਾਹੀਦੀ ਹੈ ਜੀ। ਸਾਡਾ ਸਰਕਾਰ ਦਾ ਕੰਮ ਹੀ ਹੈ ਆਪਣਾ। ਜੇ ਅਸੀਂ ਆਪਣਾ ਲੈਂਡ ਨਹੀਂ ਬਚਾ ਸਕਦੇ, ਆਪਣੀ ਜ਼ਮੀਨ ਨਹੀਂ ਬਚਾ ਸਕਦੇ, ਤੇ ਕਿਸੇ ਦਾ ਅਸੀਂ ਕੀ ਕਰ ਸਕਾਂਗੇ? ਉਹ ਤਾਂ ਦੇਖੋ ਸਾਡਾ ਫਰਜ਼ ਹੀ ਬਣ ਜਾਏਗਾ, ਜੇ ਸਾਡੀ ਜ਼ਮੀਨ ਦੇ ਵਿੱਚ ਹੈਗਾ ਤੇ ਉਹ ਤਾਂ ਕਾਰਵਾਈ ਕਰਨੀ ਪਏਗੀ ਜੀ।
ਠੀਕ ਹੈ।
ਜੀ।
ਕੱਲੀ ਸਰ ਇਸੇ ਜਗ੍ਹਾ ਦੇ ਉੱਤੇ ਹੀ ਨੋਟਿਸ ਜਾਰੀ ਹੋਇਆ ਕਿ ਹੋਰ ਵੀ ਸ਼ਹਿਰ ਦੇ ਵੱਖ ਵੱਖ ਜਗ੍ਹਾ 'ਚ ਹੋਏ ਆ ਜੀ?
ਨਹੀਂ ਜੀ, ਇਸੇ ਜਗ੍ਹਾ ਤੇ ਹੋਇਆ। ਅ, ਹਰ ਜਗ੍ਹਾ ਤੇ ਨਹੀਂ ਜਾਰੀ ਇੱਕਦਮ ਹੁੰਦੇ ਹੁੰਦੇ, ਜਿਹੜੀ ਜਗ੍ਹਾ ਦਾ ਅਸੀਂ ਡੀਲ ਕਰ ਰਹੇ ਹੁੰਦੇ ਆ ਉੱਤੇ ਹੈ। ਇਹਦੇ ਤੇ ਨੋਟਿਸ ਜਾਰੀ ਕੀਤਾ ਤੇ ਤੁਸੀਂ ਦੇਖ ਲਿਆ ਮਾਹੌਲ ਕਿਹੋ ਜਿਹਾ ਹੈ, ਤੇ ਜੇ ਸਾਰੇ ਸ਼ਹਿਰ ਤੇ ਕਰ ਦਈਏ ਤੇ ਅਸੀਂ ਸ਼ਹਿਰ ਬੰਦ ਥੋੜਾ ਕਰਾਉਣਾ।
ਜੀ।
ਇੱਕ ਇੱਕ ਕਰਕੇ ਚੱਲਿਆ ਜਾਂਦਾ। ਤੋ ਇਹ ਹੁਣ ਨਿਰਦੇਸ਼ ਸੀਗੇ ਕਿ ਇਮੀਡੀਏਟ ਕਰਨ ਦੇ, ਤਾਂ ਹੋਇਆ। ਬਾਕੀ ਜਗ੍ਹਾ ਵੀ ਈਓ ਸਾਹਿਬ ਨੂੰ ਮੈਂ ਕਿਹਾ ਕਿ ਆਇਡੈਂਟੀਫਾਈ ਕਰ ਲੈਣ ਜਿੱਥੇ ਜਿੱਥੇ ਹੈਗੇ। ਤਹਿਸੀਲਦਾਰ ਸਾਹਿਬ ਨੂੰ ਵੀ ਮੈਂ ਸੇਮ ਨਿਰਦੇਸ਼ ਦਿੱਤੇ ਹੋਏ ਆ ਵੀ ਜੇ ਕੋਈ ਸਰਕਾਰੀ ਜਗ੍ਹਾ ਐਨਕਰੋਚਡ ਹੈ ਤੇ ਉਹਨੂੰ ਆਇਡੈਂਟੀਫਾਈ ਕਰੋ, ਜਿਹੜੀ ਸਰਕਾਰ ਦੌਲਤ ਮਦਾਰ ਹੈ ਜਾਂ ਸੈਂਟਰ ਗਵਰਨਮੈਂਟ ਦੀ ਹੈ ਜਾਂ ਆਪਣੀ ਹੈ, ਅਸੀਂ ਉਹ ਕਰਦੇ ਪਏ ਹਾਂ। ਪਿੱਛੇ ਜੇ ਅਸੀਂ ਪਿੱਛੇ ਜੇ ਅਸੀਂ ਇੱਧਰ ਫੌਜ ਦਾ ਵੀ ਇੱਕ ਸੀਗਾ ਜਿਹੜਾ ਉਹ ਡਿਸਪਿਊਟ ਸੀਗਾ, ਉਹ ਵੀ ਸਾਰੇ ਨਿਸ਼ਾਨਦੇਹੀ ਕਰਕੇ ਆਇਡੈਂਟੀਫਾਈ ਕੀਤਾ ਕਿ ਉਹ ਲੈਂਡ ਕਿਹਦੇ ਕੋਲ ਹੈ, ਕਿਹਦੇ ਕਬਜ਼ੇ 'ਚ ਹੈ।
ਜਿਹੜੇ ਸਰ
ਤਾਂ ਇਹ ਇੱਕ ਇੱਕ ਕਰਕੇ ਹਰ ਚੀਜ਼ ਚੱਲਦੀ ਰਹਿੰਦੀ ਹੁੰਦੀ ਹੈ, ਕੰਮ ਰੁਕਦਾ ਨਹੀਂ ਹੁੰਦਾ।
ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜਿੱਥੇ ਨਜਾਇਜ਼ ਕਬਜ਼ੇ ਹੋਣਗੇ, ਉਹਨਾਂ ਨੂੰ ਹਟਾਏ ਜਾਣਗੇ ਜੀ?
ਦੇਖੋ, ਇਹ ਤਾਂ ਸਦਾ ਹੀ ਚੱਲਦਾ ਰਹਿੰਦਾ ਜੀ, ਇਹ ਤਾਂ ਰੁਕਣਾ ਹੀ ਨਹੀਂ ਚਾਹੀਦਾ ਇਹ ਕੰਮ। ਇਹ ਤਾਂ ਇੱਥੇ ਹੀ ਨਹੀਂ ਹੈ ਜੀ, ਇਹ ਤਾਂ ਸਾਰੇ ਦੇਸ਼ ਦੇ ਵਿੱਚ ਹਰ ਖਿੱਤੇ 'ਚ ਇਹ ਹੁੰਦਾ। ਨਜਾਇਜ਼ ਕਬਜ਼ੇ ਤਾਂ ਹਟਾਣੇ ਹੀ ਹੈ ਜੀ।
ਧੰਨਵਾਦ।
ਧੰਨਵਾਦ।
Thank you ਜੀ।